ਜੈਕਾਰਾ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੁਸੀਂ ਦੇਖ ਰਹੇ ਹੋ ਮਾਂ ਨੈਣਾ ਦੇਵੀ ਦੇ ਮੰਦਿਰ ਤੋਂ ਸਿੱਧੀਆਂ ਤਸਵੀਰਾਂ, ਜਿੱਥੇ ਭਗਤ ਜਨ ਮਾਂ ਨੈਣਾ ਦੇਵੀ ਜੀ ਦੇ ਦਰਸ਼ਨ ਕਰਨ ਪਹੁੰਚ ਰਹੇ ਨੇ, ਕਿਉਂਕਿ ਮਾਂ ਦੇ ਚਾਲੇ ਚੱਲ ਰਹੇ ਨੇ ਅਤੇ ਭਗਤਾਂ ਦੀ ਭਾਰੀ ਭੀੜ ਉਮੜ ਰਹੀ ਹੈ। ਦੇਖਣ ਵਾਲੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ। ਹਿਮਾਚਲ ਪ੍ਰਦੇਸ਼ ਤੋਂ ਮਾਂ ਨੈਣਾ ਦੇਵੀ ਦਰਬਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਮਾਂ ਦੇ ਦਰਬਾਰ ਦੀਆਂ ਅਦਭੁਤ ਤਸਵੀਰਾਂ। ਚਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ ਅਤੇ ਦਰਬਾਰ ਨੂੰ ਬੜਾ ਹੀ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ। ਮਾਂ ਨੈਣਾ ਦੇਵੀ ਜੀ ਦਾ ਦਰਬਾਰ ਜੋ ਕਿ ਚਾਲੇ ਸ਼ੁਰੂ ਹੋ ਚੁੱਕੇ ਨੇ ਅਤੇ ਭਗਤ ਜਨ ਦੂਰੋਂ ਦੂਰੋਂ ਪਹੁੰਚ ਰਹੇ ਨੇ। ਜੈ ਮਾਤਾ ਦੀ।